Diljit dosanjh border 2 ਦੇ ਵਿੱਚ nirmaljit singh sekhon ਦਾ ਕਿਰਦਾਰ ਨਿਭਾ ਰਿਹਾ, ਜਿਹਨੇ ਪਾਕਿਸਤਾਨ ਦੇ ਅੱਗੇ ਇਕੱਲੇ ਨੇ ਖੜ ਕੇ ਹੀ ਲਲਕਾਰਾ ਮਾਰਤਾ ਸੀ। ਨਿਰਮਲਜੀਤ ਸਿੰਘ ਸੇਖੋਂ ਹਵਾਈ ਸੈਨਾ ਦੇ ਵਿੱਚ ਜੌਬ ਕਰਦਾ ਸੀ। 1971 ਵਿੱਚ ਜਦੋਂ 7:30 ਸਵੇਰ ਦਾ ਸਮਾਂ ਸੀ ਤੇ ਪਾਕਿਸਤਾਨ ਦੀ ਹਵਾਈ ਸੈਨਾ ਨੇ ਭਾਰਤ ਦੇ ਉੱਪਰ ਜਿਹੜਾ ਜਹਾਜ਼ਾਂ ਦੇ ਨਾਲ ਹਮਲਾ ਕਰ ਦਿੱਤਾ। ਉਸ ਵੇਲੇ ਸ਼੍ਰੀਨਗਰ ਦੇ ਵਿੱਚ ਨਿਰਮਲਜੀਤ ਸਿੰਘ ਸੇਖੋਂ ਮੌਜੂਦ ਸੀਗਾ, ਜਿਹੜਾ ਕੱਲਾ ਹੀ ਪਾਕਿਸਤਾਨ ਦੇ ਜਹਾਜ਼ਾਂ ਦੇ ਮੂਹਰੇ ਹਿੱਕ ਡਾ ਕੇ ਖੜ ਗਿਆ ਤੇ ਉਸ ਤੋਂ ਬਾਅਦ ਦੋ ਜਹਾਜ਼ ਸੀ ਜਿਹੜੇ ਪਾਕਿਸਤਾਨ ਦੇ, ਉਹ ਸਿੱਟ ਲਏ। ਉਸੇ ਹਵਾਈ ਸੈਨਾ ਦੇ ਵਿੱਚ ਜਿਹੜਾ ਨਿਰਮਲਜੀਤ ਸਿੰਘ ਸੇਖੋਂ ਸ਼ਹੀਦ ਹੋ ਗਿਆ ਤੇ ਨਿਰਮਲਜੀਤ ਸਿੰਘ ਸੇਖੋਂ ਨੂੰ ਬਾਅਦ ਦੇ ਵਿੱਚ ਜਿਹੜਾ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ। ਦਲਜੀਤ ਦਾ ਕਹਿਣਾ ਵੀ ਮੈਂ ਜਿਹੜਾ border 2 ਦੇ ਵਿੱਚ ਕਿਰਦਾਰ ਕਰ ਰਿਹਾ, ਉਹ ਸਿਰਫ ਤੇ ਸਿਰਫ ਨਿਰਮਲਜੀਤ ਸਿੰਘ ਸੇਖੋਂ ਦੇ ਕਰਕੇ ਕਰ ਰਿਹਾ, ਕਿਉਂਕਿ ਉਹ ਬਹੁਤ ਜ਼ਿਆਦਾ ਬਹਾਦਰ ਯੋਧਾ ਸੀ। ਨਿਰਮਲਜੀਤ ਸਿੰਘ ਸੇਖੋਂ ਦਾ ਜਨਮ ਜਿਹੜਾ 1943 ਦੇ ਵਿੱਚ ਲੁਧਿਆਣਾ ਦੇ ਪਿੰਡ ਈਸੇਵਾਲ ਦੇ ਵਿੱਚ ਹੋਇਆ। ਨਿਰਮਲਜੀਤ ਸਿੰਘ ਸੇਖੋਂ ਦੇ ਪਿਤਾ ਹਵਾਈ ਸੈਨਾ ਦੇ ਵਿੱਚ ਪਹਿਲਾਂ ਹੀ ਜੌਬ ਕਰਦੇ ਸੀ ਤੇ ਉਸ ਤੋਂ ਬਾਅਦ ਨਿਰਮਲਜੀਤ ਸਿੰਘ ਸੇਖੋਂ ਵੀ ਜਿਹੜਾ ਆਪਣੇ ਪਿਤਾ ਤੋਂ ਜਹਾਜ਼ਾਂ ਦੀਆਂ ਕਹਾਣੀਆਂ ਸੁਣਦਾ ਗਿਆ ਤੇ ਵੱਡਾ ਹੁੰਦਾ ਗਿਆ। ਬਾਅਦ ਦੇ ਵਿੱਚ ਆਪ ਵੀ ਜਿਹੜਾ ਵਾਯੂ ਸੈਨਾ ਦੇ ਵਿੱਚ ਜੌਬ ਕਰਨ ਲੱਗ ਪਿਆ। ਉਸ ਵੇਲੇ ਨਿਰਮਲਜੀਤ ਸਿੰਘ ਸੇਖੋਂ ਦੀ ਉਮਰ ਜਿਹੜੀ ਸਿਰਫ 28 ਸਾਲ ਦੀ ਸੀ। ਭਾਰਤ ਅਤੇ ਪਾਕਿਸਤਾਨ ਵਿਚਕਾਰ ਜਿਹੜੀਆਂ ਜੰਗਾਂ ਯੁੱਧਾਂ ਚੱਲ ਰਹੀਆਂ ਸੀ, ਪਾਕਿਸਤਾਨ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਨਿਰਮਲਜੀਤ ਸਿੰਘ ਸੇਖੋਂ ਉਸ ਦੇ ਵਿੱਚ ਲੜਦਾ ਹੋਇਆ ਸ਼ਹੀਦ ਹੋ ਗਿਆ। ਬਾਅਦ ਦੇ ਵਿੱਚ ਨਿਰਮਲਜੀਤ ਸਿੰਘ ਸੇਖੋਂ ਨੂੰ ਜਿਹੜਾ ਪਰਮਵੀਰ ਚੱਕਰ ਮਿਲਿਆ। ਦੱਸ ਦਈਏ ਵੀ ਭਾਰਤ ਦੇ ਵਿੱਚ ਹੁਣ ਤੱਕ 21 ਲੋਕਾਂ ਨੂੰ ਜਿਹੜਾ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਵਿੱਚੋਂ ਵਾਯੂ ਸੈਨਾ ਦੇ ਵਿੱਚੋਂ ਕੱਲਾ ਨਿਰਮਲਜੀਤ ਸਿੰਘ ਸੇਖੋਂ ਹੈ। ਬੜੇ ਘੱਟ ਲੋਕ ਜਾਣਦੇ ਆ ਨਿਰਮਲਜੀਤ ਸਿੰਘ ਸੇਖੋਂ ਬਾਰੇ, ਪਰ ਜਦੋਂ diljit dosanjh ਨੇ ਇੱਕ ਵੀਡੀਓ ਸ਼ੇਅਰ ਕੀਤੀ ਕਿ ਉਹ border 2 ਸਿਰਫ ਤੇ ਸਿਰਫ ਨਿਰਮਲਜੀਤ ਸਿੰਘ ਸੇਖੋਂ ਕਰਕੇ ਕਰ ਰਿਹਾ, ਨਹੀਂ ਉਹਨੂੰ ਕੋਈ ਲੋੜ ਵੀ ਨਹੀਂ ਸੀ, ਕਿਉਂਕਿ ਇੱਕ ਬਹੁਤ ਮਹਾਨ ਯੋਧਾ ਸੀ ਆਪਾਂ ਕਹਿੰਦੇ ਨਿਰਮਲਜੀਤ ਸਿੰਘ ਸੇਖੋਂ। ਤੇ border 2 ਦੇ ਵਿੱਚ ਹੁਣ diljit dosanjh ਉਸ ਕਿਰਦਾਰ ਦੇ ਵਿੱਚ ਨਜ਼ਰ ਆਵੇਗਾ। border 2 ਫਿਲਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਇੱਕ ਭਾਗ ਬਣਿਆ ਸੀ sunny deol ਨੇ ਜਿਹੜਾ ਬਣਾਇਆ, ਉਹ ਵੀ 1971 ਦੀ ਜੰਗ ਤੇ ਹੀ ਜਿਹੜਾ ਬਣਿਆ ਸੀਗਾ, ਲੌਂਗੇਵਾਲ ਦੇ ਵਿੱਚ ਜਿਹੜਾ ਯੁੱਧ ਹੋਇਆ ਸੀ ਭਾਰਤ ਤੇ ਪਾਕਿਸਤਾਨ ਦਾ। ਤੇ ਹੁਣ ਜਿਹੜਾ ਦੂਸਰਾ ਭਾਗ ਆ ਰਿਹਾ, border 2 ਆ ਰਹੀ ਹੈ, ਉਹਦੇ ਵਿੱਚ ਵੀ ਜਿਹੜਾ ਦੱਸਿਆ ਯਾਰ ਵੀ 1971 ਦੀ ਹੀ ਲੜਾਈ ਦਿਖਾਈ ਜਾਊਗੀ, ਕਿਉਂਕਿ ਨਿਰਮਲਜੀਤ ਸਿੰਘ ਸੇਖੋਂ ਜੋ 1971 ਦੇ ਵਿੱਚ ਹੀ ਸ਼ਹੀਦ ਹੋਇਆ ਸੀ, ਤਾਂ ਇੱਥੋਂ ਆਪਾਂ ਨੂੰ ਪਤਾ ਲੱਗ ਸਕਦਾ ਹੈ ਨਾ ਵੀ ਉਸ ਕਿਰਦਾਰ ਤੇ ਜਿਹੜੀ ਫਿਲਮ ਬਣਨ ਜਾ ਰਹੀ ਆ ਤੇ 1971 ਦੀ ਹੀ ਲੜਾਈ ਜਿਹੜੀ ਇਹਦੇ ਵਿੱਚ ਦਿਖਾਈ ਜਾਊਗੀ।